ਅੱਜ ਮਾਤਾ ਅਮਰ ਕੌਰ ਜੀ ਸਾਡੇ ਵਿੱਚ ਜਿਹੜਾ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਨ੍ਹਾਂ ਨੇ ਕਿ ਸਮਾਜ ਦੀ ਬਹੁਤ ਵੱਡੀ ਸੇਵਾ ਕੀਤੀ ਔਰ ਸਾਹਿਬ ਜੀ ਦੇ ਨਾਲ ਅਹਿਮ ਪਲ ਵੀ ਬਿਤਾਏ ਔਰ ਉਹਨਾਂ ਦੇ ਸੰਘਰਸ਼ ਦਾ ਜਿਹੜਾ ਹਿੱਸਾ ਵੀ ਬਣੇ ਆ। ਅੱਜ ਮੈਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਬਹੁਤ ਹੀ ਮੰਨੇ ਪ੍ਰਮੰਨੇ ਲੀਡਰ ਸ਼੍ਰੀ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਦੀ ਮਾਤਾ ਜੀ ਅਮਰ ਕੌਰ ਜੀ ਨੂੰ ਸਾਨੂੰ ਦੁਨੀਆ ਨੂੰ ਵਿਛੋੜਾ ਦੇ ਕੇ ਗਏ ਨੇ, ਤੇ ਅੱਜ ਮੈਂ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਰੱਬ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਜੋ ਆਤਮਾ ਨੂੰ ਸੁੱਖ ਸ਼ਾਂਤੀ ਮਿਲੇ। ਅਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਹਾਂ।
ਅੱਜ ਸਾਡੇ ਬਹੁਤ ਹੀ ਅਜੀਜ਼ ਅਵਤਾਰ ਸਿੰਘ ਜੀ ਕਰੀਮਪੁਰੀ, ਉਹਨਾਂ ਦੀ ਮਾਤਾ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਉਹਨਾਂ ਦੇ ਅੰਤਿਮ ਸੰਸਕਾਰ ਤੇ ਇੱਥੇ ਪਹੁੰਚੇ ਆ। ਪਰਮਾਤਮਾ ਉਹਨਾਂ ਨੂੰ ਅ, ਚੜ੍ਹਦੀ ਕਲਾ ਰੱਖੇ ਔਰ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹੋ ਗਿਆ, ਹੋ ਗਿਆ ਮੇਰੇ ਬੰਦੇ। ਅੱਜ ਮਾਤਾ ਅਮਰ ਕੌਰ ਜੀ, ਜਿਹੜੇ ਸਾਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੀ ਅੰਤਮ ਅਰਦਾਸ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਸ਼੍ਰੀ ਵਿਪਲ ਕੁਮਾਰ ਜੀ, ਕਿਉਂਕਿ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਬਹੁਜਨ ਸਮਾਜ ਪਾਰਟੀ ਦੀ ਮੂਵਮੈਂਟ ਨੂੰ ਪੰਜਾਬ ਦੇ ਅੰਦਰ ਸਾਹਿਬ ਸ਼੍ਰੀ ਕਾਂਸ਼ੀ ਰਾਮ, ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ 'ਚ ਲੈ ਕੇ ਚੱਲੇ, ਅੱਜ ਉਹਨਾਂ ਦੀ ਮਾਤਾ ਦੇ ਅੰਤਮ ਸੰਸਕਾਰ 'ਚ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ।
बहुजन समाज पार्टी के आंदोलन में बहुत दिनों से चल रहे अवतार सिंह करीमपुरी जी, जिन्होंने समय समय पे बहुजन समाज पार्टी पंजाब को संभालने का काम किया, उनकी माता जी के निधन पर आज शोक व्यक्त करते हैं हम। मैं रणधीर सिंह बेनीवाल, हरियाणा, पंजाब, चंडीगढ़, हिमाचल और दिल्ली जोन नंबर एक की तरफ से शोक प्रकट करता हूं और उसमें अ, मैं वाहिगुरु से विनती करता हूं कि उनको अ, अपने चरणों में सही जगह स्थान दें।
Thank. ਮੈਂ ਸੁਖਵਿੰਦਰ ਸਿੰਘ ਕੋਟਲੀ, ਐਮਐਲਏ ਆਦਮਪੁਰ। ਅਸੀਂ ਅੱਜ ਸਾਡੇ ਸਤਿਕਾਰਯੋਗ ਅ, ਸਾਡੀ ਕੌਮ ਦੇ ਬਹੁਤ ਅੱਛੇ ਨੇਤਾ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ। ਅੱਜ ਅਸੀਂ ਸੰਸਕਾਰ ਦੇ ਉੱਤੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਆਏ ਹਾਂ। ਅੰਤਮ ਅ, ਕਿਰਿਆ ਦੇ ਉੱਤੇ, ਅੰਤਮ ਅਰਦਾਸ ਦੇ ਲਈ ਅਸੀਂ ਅੱਜ ਅ, ਉਹਨਾਂ ਦੇ ਚਰਨਾਂ 'ਚ, ਗੁਰੂ ਸਾਹਿਬ ਦੇ 'ਚ ਅਰਦਾਸ ਕਰਦੇ ਹਾਂ ਕਿ ਇਹ ਪਰਿਵਾਰ ਦਾ ਸਮਾਜ ਲਈ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜੇ ਮਾਂ-ਬਾਪ ਤੁਹਾਨੂੰ ਚੰਗੀ ਸਿੱਖਿਆ ਦਿੰਦੇ ਆ ਤਾਂ ਤੁਸੀਂ ਉਸ ਰਸਤੇ ਤੇ ਤੁਰ ਕੇ ਸਮਾਜ, ਕੌਮ ਦੀ ਸੇਵਾ ਕਰ ਸਕਦੇ ਆ। ਸੋ ਇਸ ਪਰਿਵਾਰ ਦਾ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਹੋਣਾਂ ਦਾ ਬਹੁਜਨ ਸਮਾਜ ਪਾਰਟੀ ਲਈ, ਬਹੁਜਨ ਸਮਾਜ ਦੇ ਲਈ ਔਰ ਲੋਕਾਂ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਸੋ ਮੇਰੇ ਖਿਆਲ ਦੇ ਅੰਦਰ ਉਹਨਾਂ ਦੇ ਪ੍ਰੇਰਨਾ ਦੇ ਕਰਕੇ ਹੀ ਸ਼ਾਇਦ ਉਹ ਜ਼ਿੰਦਗੀ ਦੇ ਚੰਗੇ ਰਸਤੇ ਤੇ ਤੁਰ ਕੇ ਸਮਾਜ ਕੌਮ ਦੀ ਜਿਹੜੀ ਉਹ ਸੇਵਾ ਕਰ ਰਹੇ ਨੇ। ਸੋ ਸਾਡਾ ਉਹਨਾਂ ਦੇ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ, ਸਮਾਜਿਕ ਰਿਸ਼ਤਾ ਹੈ, ਡੂੰਘਾ ਰਿਸ਼ਤਾ ਹੈ। ਅਸੀਂ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਦੇ ਅੰਦਰ ਬਹੁਤ ਲੰਬਾ ਸਮਾਂ ਇਕੱਠਿਆਂ ਨੇ ਕੰਮ ਕੀਤਾ ਹੈ। ਅਸੀਂ ਅੱਜ ਵੀ ਚਾਹੁੰਦੇ ਹਾਂ ਕਿ ਸਾਹਿਬ ਕਾਂਸ਼ੀ ਰਾਮ ਦਾ ਅੰਦੋਲਨ ਅੱਗੇ ਚੱਲੇ ਔਰ ਜਿਹੜਾ ਸੁਪਨਾ ਸੀ ਬਾਬਾ ਸਾਹਿਬ ਅੰਬੇਡਕਰ ਦਾ ਕਿ ਦੇਸ਼ ਦੇ ਅੰਦਰ ਦਿੱਲੀ ਦੇ ਤਖਤ ਦੇ ਉੱਤੇ ਦਲਿਤ ਲੋਕਾਂ ਦਾ ਰਾਜ ਹੋਵੇ, ਉਸ ਦੀ ਕਲਪਨਾ ਤੇ ਸੰਕਲਪ ਦੇ ਲਈ ਇਸ ਪਰਿਵਾਰ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅਸੀਂ ਹਮੇਸ਼ਾ ਉਸ ਮਾਂ ਨੂੰ ਸਿਜਦਾ ਕਰਦੇ ਰਹਾਂਗੇ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਚੰਗੇ ਕਦਮ ਦੇ ਲਈ, ਸਮਾਜ ਕੌਮ ਦੀ ਸੇਵਾ ਕਰਨ ਦੇ ਲਈ ਤੋਰਿਆ। ਸੋ ਮੈਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ। ਅੱਜ ਉਹਨਾਂ ਦਾ ਸੰਸਕਾਰ ਹੈ। ਅਸੀਂ ਸਾਰੇ ਇੱਕ ਪਰਿਵਾਰਕ ਰਿਸ਼ਤਿਆਂ ਨੂੰ, ਸਮਾਜਿਕ ਰਿਸ਼ਤਿਆਂ ਨੂੰ ਔਰ ਖਾਸ ਕਰਕੇ ਉਹ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਦੇ ਸਿਪਾਹੀ ਹੋਣ ਦੇ ਨਾਤੇ ਇਸ ਪਰਿਵਾਰ ਦੇ ਨਾਲ ਡੂੰਘਾ ਦੁੱਖ ਪ੍ਰਗਟ ਕਰਨ ਵਾਸਤੇ ਆਏ ਆ। ਸੋ ਇਸ ਮਾਤਾ ਜੀ ਨੂੰ ਸਜਦਾ ਜਿਨ੍ਹਾਂ ਨੇ ਆਪਣੇ ਚੰਗੇ ਲਾਇਕ ਪੁੱਤਰ ਪੈਦਾ ਕਰਕੇ ਸਮਾਜ ਕੌਮ ਦੀ ਸੇਵਾ ਕਰਨ ਦੇ ਲਈ ਸਮਾਜ ਦੇ ਅੱਗੇ ਤੋਰਿਆ। ਸੋ ਮੇਰੀ ਵੱਲੋਂ ਮਾਤਾ ਜੀ ਨੂੰ ਬਹੁਤ ਨਿੱਘੀ ਸ਼ਰਧਾਂਜਲੀ ਹੈ। ਵਾਹਿਗੁਰੂ ਅਕਾਲ ਪੁਰਖ ਗੁਰੂ ਰਵਿਦਾਸ ਸਾਹਿਬ ਮਹਾਰਾਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਕਿਰਪਾ ਕਰਨ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਇਹ ਪਰਿਵਾਰ ਹਮੇਸ਼ਾ ਬਹੁਜਨ ਸਮਾਜ ਦੇ ਲੋਕਾਂ ਦੀ, ਦੇਸ਼ ਕੌਮ ਦੇ ਲੋਕਾਂ ਦੀ ਸੇਵਾ ਕਰਦਾ ਰਹੇ। ਜੈ ਭੀਮ, ਧੰਨਵਾਦ।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੇ ਮਦਰ ਦਾ ਜੋ ਅਚਾਨਕ ਅਕਾਲ ਚਲਾਣਾ ਹੋਇਆ, ਇਸ ਮੌਕੇ ਤੇ ਜਿੱਥੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਔਰ ਉਹਨਾਂ ਦੇ ਜੋ ਯੋਗਦਾਨ, ਉਹਨਾਂ ਨੇ ਬਹੁਜਨ ਸਮਾਜ ਨੂੰ ਹੁਕਮਰਾਨ ਬਣਾਉਣ ਲਈ ਜੋ ਆਪਣਾ ਯੋਗਦਾਨ ਪਾਇਆ, ਉਹਨੂੰ ਵੀ ਅੱਜ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਜੇਕਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਿਨ ਰਾਤ ਸਮਾਜ ਦੀ ਸੇਵਾ ਕਰਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਮਾਂ-ਬਾਪ ਦੀ ਸਿੱਖਿਆ, ਉਹਨਾਂ ਦਾ ਯੋਗਦਾਨ ਬਹੁਤ ਰਿਹਾ। ਸੋ ਮੈਂ ਪ੍ਰਯਾਸ ਕਰਦਾ ਕਿ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਅੱਜ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਵਾਹਿਗੁਰੂ ਇਹ ਇਸ ਤਰ੍ਹਾਂ ਦਾ ਆਸ਼ੀਰਵਾਦ ਦੇਣ ਕਿ ਉਹ ਆਪਣੀ ਮੂਵਮੈਂਟ ਦਾ ਜਿਹੜਾ ਕੰਮ ਉਹ ਜਾਰੀ ਰੱਖਣ। ਇੱਕ ਵਾਰ ਫਿਰ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਤੁਹਾਡੇ ਜੈ ਭੀਮ, ਜੈ ਭਾਰਤ।
ਅਸੀਂ ਸਾਰੇ ਅੱਜ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਹੜੀ ਉਹਨਾਂ ਦੇ ਮਾਤਾ ਦਾ ਬੀਤੇ ਦਿਨੀ ਨਿਧਨ ਹੋ ਗਿਆ ਸੀਗਾ ਤੇ ਉਹਨਾਂ ਦਾ ਅੱਜ ਇੱਥੇ ਅੰਤਿਮ ਸੰਸਕਾਰ ਕੀਤਾ ਗਿਆ। ਤੇ ਅਸੀਂ ਸਾਰੇ, ਕਿਉਂਕਿ ਸਾਡੀ ਪਾਰਟੀ ਦੇ ਆਗੂ ਹੈਗੇ ਆ ਤੇ ਸਾਰੇ ਉਹ ਸਮਾਜ ਲਈ, ਬਹੁਜਨ ਸਮਾਜ ਲਈ ਜਾਂ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਵੀ ਉਹ ਕਰਦੇ ਆ, ਸਾਡੀ ਅਗਵਾਈ ਕਰਦੇ ਆ। ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਸਮੁੱਚੀ ਪਾਰਟੀ ਆ, ਸਾਰੇ ਵਰਤਕ ਵਰਕਰ ਸਮਰਥਕ ਆ, ਸਾਰੇ ਅੱਜ ਅਸੀਂ ਉਹਨਾਂ ਦੀ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਨਾਲ ਖੜੇ ਆ, ਸ਼ਾਮਲ ਹੋਏ ਆ। ਔਰ ਅਸੀਂ ਸਾਰਿਆਂ ਨੇ ਅ, ਮਾਤਾ ਜੀ ਨੂੰ ਜਿਹੜੀ ਆ ਅਸੀਂ ਸ਼ਰਧਾਂਜਲੀ ਵੀ ਭੇਂਟ ਕੀਤੀ ਸਾਰਿਆਂ।
Thank you.
ਮੈਂ ਠੇਕੇਦਾਰ ਭਗਵਾਨ ਦਾਸ ਸਿੱਧੂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਬਹੁਤ ਮਾਤਾ ਸਤਿਕਾਰਯੋਗ ਅਮਰ ਕੌਰ ਜੀ, ਜੋ ਅਕਾਲ ਚਲਾਣਾ ਕਰ ਗਏ ਆ, ਉਹਨਾਂ ਦਾ ਅੱਜ ਅੰਤਿਮ ਸੰਸਕਾਰ ਤੇ ਬਹੁਤ ਹੀ ਦੁਨੀਆ ਇਕੱਠੀ ਹੋਈ ਹੈ ਤੇ ਮੈਂ ਉਹਨਾਂ ਦੇ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕਰਦਾ ਕਿ ਉਹ ਬਹੁਤ ਹੀ ਪਰਿਵਾਰ ਦੇ ਉੱਪਰ ਦੁੱਖ ਦਾ ਜਿਹੜਾ ਪਹਾੜ ਟੁੱਟ ਟੁੱਟ ਪਿਆ। ਉਹ ਮਾਤਾ ਜਿਨ੍ਹਾਂ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਇੰਨਾ ਮਜ਼ਬੂਤ ਬਣਾਇਆ, ਉਹ ਆਪਣੇ ਮਾਤਾ ਦਾ ਜਿਹੜਾ ਸੰਸਕਾਰ ਆ ਉਹਨੂੰ ਅੱਜ ਉਹ ਕਰ ਰਹੇ ਆ ਤੇ ਸਮਾਜ ਨੂੰ ਜੋੜਨ ਵਾਸਤੇ ਕੱਲ੍ਹ ਉਹਨਾਂ ਨੇ ਸਮੁੱਚੇ ਪੰਜਾਬ ਦੀ ਇੱਕ ਮੀਟਿੰਗ ਕੀਤੀ ਹੈ ਤੇ ਜਿਹੜਾ ਕਿ ਸਮਾਜ ਨੂੰ ਇਕਜੁੱਟ ਕਰ ਸਕੇ। ਇਹ ਮਾਤਾ ਦੀ ਬਹੁਤ ਵੱਡੀ ਦੇਣ ਆ ਆਪਣੇ ਪਰਿਵਾਰ ਵਾਸਤੇ। ਸੋ ਮੈਂ ਪੂਰੀ ਟੀਮ ਵੱਲੋਂ ਉਹਨਾਂ ਦੇ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਜਿਹੜਾ ਉਹਨਾਂ ਦੀ ਟੀਮ ਵੱਲੋਂ, ਪੂਰਾ ਆਪਣੀ ਟੀਮ ਵੱਲੋਂ ਕਰ ਰਿਹਾ। ਜੈ ਭੀਮ, ਜੈ।
ਮੈਂ ਸੋਹਣ ਸਿੰਘ ਸੋਨੀ, ਰਿਟਾਇਰਡ ਪ੍ਰਿੰਸੀਪਲ। ਅੱਜ ਬੜੀ ਅ, ਦੁੱਖ ਦੀ ਘੜੀ ਹੈ। ਇੱਥੇ ਮਾਤਾ ਜੀ ਦਾ ਜਿਹੜਾ ਪਰਲੋਕ ਸੁਧਾਰਨਾ ਸਮਾਜ ਨੂੰ ਘਾਟਾ ਹੈ ਔਰ ਪਾਰਟੀ ਨੂੰ ਘਾਟਾ ਹੈ ਤੇ ਬਹੁਤ ਹੀ ਮਨ ਅੱਜ ਉਦਾਸ ਹੈ। ਤੇ ਮੈਂ ਤਾਂ ਇਹੀ ਕਹੂੰਗਾ ਇਸ ਸਮੇਂ ਕਿ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਬਾਕੀ ਪਰਿਵਾਰ ਰਹੇ ਉਹਨਾਂ ਦਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਨਰਿੰਦਰ ਖਨੌੜਾ, ਬਹੁਜਨ ਸਮਾਜ ਪਾਰਟੀ ਤੋਂ। ਅੱਜ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਸਾਹਿਬ ਅਵਤਾਰ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਜਿਨ੍ਹਾਂ ਦੀ ਮਾਤਾ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਦਾ ਸੰਸਕਾਰ ਹੈ। ਸਾਰੀਆਂ ਸੰਗਤਾਂ ਕਰੀਮਪੁਰੀ ਸਾਹਿਬ ਦੇ ਦੁੱਖ ਵਿੱਚ ਸਾਂਝਾ ਸਾਂਝ ਪਾਉਣ ਵਾਸਤੇ ਆਈਆਂ ਨੇ ਔਰ ਦੁਖੀ ਪਰਿਵਾਰ ਨੂੰ ਹੌਸਲਾ ਦੇਣ ਵਾਸਤੇ ਆਈਆਂ ਨੇ ਕਿ ਇਹਨਾਂ ਨੂੰ ਪਰਮਾਤਮਾ ਸ਼ਕਤੀ ਬਖਸ਼ੇ ਔਰ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਜੀ। ਜੈ ਭੀਮ, ਜੈ ਭਾਰਤ।
ਮੈਂ ਹੈਡਮਾਸਟਰ ਜੋਗਿੰਦਰ ਸਿੰਘ ਅੱਜ ਦੇ ਇਸ ਦੁੱਖ ਭਰੇ ਮੌਕੇ ਤੇ ਸਰਦਾਰ ਕਰੀਮਪੁਰੀ ਹੋਰਾਂ ਦੀ ਮਾਤਾ ਜੀ, ਜਿਹੜੇ ਕਿ ਪਿਛਲੇ ਦਿਨੀ ਸਵਰਗਵਾਸ ਹੋ ਰਹੇ ਹੋ ਗਏ ਨੇ, ਉਹਨਾਂ ਦੀ ਸ਼ੋਕ ਯਾਤਰਾ 'ਚ ਸਾਰੇ ਅਸੀਂ ਇਕੱਤਰ ਹੋਏ ਹਾਂ। ਸੱਚੇ ਪਾਤਸ਼ਾਹ ਇਹਨਾਂ ਮਾਤਾ ਜੀ ਨੂੰ, ਜਿਹੜੇ ਕਿ ਬੜੇ ਹੀ ਨਿੱਘੇ ਸੁਭਾਅ ਦੇ ਸਨ, ਜਦੋਂ ਵੀ ਕਦੇ ਮਿਲਦੇ ਸਨ ਆਪਣਾ ਦਿਖਾਉਂਦੇ ਸਨ, ਸਾਨੂੰ ਆਪਣੀ ਮਾਂ ਚੇਤੇ ਆ ਜਾਂਦੀ ਸੀ ਜਦੋਂ ਉਹਨਾਂ ਨੂੰ ਯਾਦ ਦੇਖਦੇ ਸੀ ਅਸੀਂ। ਅੱਜ ਦੀ ਇਸ ਸਮੇਂ ਦੇ ਉੱਤੇ ਅਸੀਂ ਸਾਰੇ ਬੜੇ ਦੁਖੀ ਦੁੱਖ ਦੁਖੀ ਸ਼ਬਦਾਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਦੁਖੀ ਪਰਿਵਾਰ ਜਿਹੜਾ ਸਰਦਾਰ ਅਵਤੀ ਅਵਤਾਰ ਸਿੰਘ ਕਰੀਮਪੁਰੀ, ਉਹਨਾਂ ਨਾਲ ਹਮਦਰਦੀ ਜ਼ਾਹਰ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਣ, ਆਵਾਗਮਨ ਦੇ ਚੱਕਰ ਤੋਂ ਮਿਟਾਉਣ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।